ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾਵਾਂਗੇ ਚੌਲਾਂ ਦੀ ਕੜੀ। ਜਦੋਂ ਆਪਣੇ ਘਰ ਵਿੱਚ ਕੋਈ ਨਾ ਸਬਜ਼ੀ ਹੋਵੇ ਤੇ ਆਪਾਂ ਚੌਲਾਂ ਦੀ ਕੜੀ ਬਣਾ ਬਣਾ ਕੇ ਤੇ ਤਿਆਰ ਕਰਾਂਗੇ ਤੇ ਇਹ ਬਹੁਤ ਟੇਸਟ ਬਣਦੀ ਆ। ਤੇ ਇੱਥੇ ਮੈਂ ਅੱਧੇ ਤੋਂ ਵੀ ਘੱਟ ਚੌਲ ਲੈ ਲਏ ਸੀ ਕੱਪ। ਚੌਲਾਂ ਦੀ ਕੜੀ ਬਣਾਵਾਂਗੇ ਆਪਾਂ ਕੁੱਕਰ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਦੋ ਤਿੰਨ ਚਮਚੇ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਅੱਧਾ ਚਮਚਾ ਆਪਾਂ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ। ਹੁਣ ਅਸੀਂ ਇਹਦੇ ਵਿੱਚ ਅਦਰਕ ਤੇ ਲਸਣ ਨੂੰ ਮੈਂ ਬਰੀਕ ਕੱਟ ਲਿਆ ਸੀ ਤੇ ਇਹ ਦੋਨੇ ਚੀਜ਼ਾਂ ਇਹਨਾਂ ਨੂੰ ਵੀ ਦੋ ਮਿੰਟ ਵਾਸਤੇ ਭੁੰਨ ਲਵਾਂਗੇ। ਹੁਣ ਅਸੀਂ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਇੱਥੇ ਦੋ ਕੁ ਹਰੀਆਂ ਮਿਰਚਾਂ ਬਰੀਕ ਕੱਟ ਲਈਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਅੱਧਾ ਚਮਚਾ ਪਾਵਾਂਗੇ ਮੈਂ ਨਮਕ, ਹਲਦੀ ਪਾਊਡਰ, ਕਾਲੀ ਮਿਰਚ ਪਾਊਡਰ, ਲਾਲ ਮਿਰਚ ਦਾ ਪਾਊਡਰ, ਧਨੀਆ ਪਾਊਡਰ ਤੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਤੇ ਜਦੋਂ ਵੀ ਅਸੀਂ ਤੜਕੇ ਦੇ ਵਿੱਚ ਮਸਾਲੇ ਪਾਵਾਂਗੇ ਤੇ ਆਪਾਂ ਗੈਸ ਨੂੰ ਲੋ ਤੇ ਰੱਖਾਂਗੇ, ਹਾਈ ਤੇ ਰੱਖ ਕੇ ਆਪਾਂ ਮਸਾਲਿਆਂ ਨੂੰ ਨਹੀਂ ਪਾਉਣਾ ਵੀ। ਬਰੀਕ ਕੱਟਿਆ ਹੋਇਆ ਟਮਾਟਰ ਪਾ ਦੇਵਾਂਗੇ। ਤੜਕੇ ਦੇ ਵਿੱਚ ਅਸੀਂ ਮਿਕਸ ਕਰ ਦੇਵਾਂਗੇ। ਦੋ ਕੁ ਚਮਚੇ ਪਾਣੀ ਪਾ ਕੇ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹੁਣ ਅਸੀਂ ਇਹਦੇ ਵਿੱਚ ਚੌਲਾਂ ਨੂੰ ਧੋ ਲਿਆ ਸੀ ਤੇ ਉਹ ਪਾ ਦੇਵਾਂਗੇ। ਦੋ ਕੁ ਮਿੰਟ ਵਾਸਤੇ ਤੜਕੇ ਦੇ ਵਿੱਚ ਆਪਾਂ ਚੌਲਾਂ ਨੂੰ ਪਕਾਵਾਂਗੇ। ਦੋ ਤਿੰਨ ਮਿੰਟ ਹੋਏ ਸੀ ਆਪਾਂ ਤੜਕੇ ਦੇ ਵਿੱਚ ਚਾਵਲ ਪਾ ਕੇ ਪਕਾਇਆ ਤੇ ਹੁਣ ਅਸੀਂ ਪਾਣੀ ਪਾ ਦੇਵਾਂਗੇ। ਤਿੰਨ ਤੋਂ ਚਾਰ ਕੌਲੀਆਂ ਮੈਂ ਪਾਣੀ ਪਾਤਾ ਸੀ ਤੇ ਹੁਣ ਅਸੀਂ ਇਹਨੂੰ ਢੱਕਣ ਦੇ ਦੇਵਾਂਗੇ ਤੇ ਤਿੰਨ ਵਿਸਲਾਂ ਦਵਾ ਦੇਵਾਂਗੇ। ਤਿੰਨ ਵਿਸਲਾਂ ਆ ਗਈਆਂ ਸੀ ਤੇ ਕੁੱਕਰ ਨੂੰ ਆਪਾਂ ਹੁਣ ਖੋਲ ਦੇਵਾਂਗੇ।
ਤੇ ਆਪਾਂ ਚੈੱਕ ਕਰ ਲਵਾਂਗੇ ਤੇ ਆਪਣੀ ਸਬਜ਼ੀ ਬਣ ਕੇ ਰੈਡੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ। ਥੋੜਾ ਜਿਹਾ ਧਨੀਆ ਪਾ ਕੇ ਤੇ ਸਬਜ਼ੀ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਇਹ ਵਾਲੀ ਚੌਲਾਂ ਦੀ ਕੜੀ ਨੂੰ ਕੀ ਬੋਲਦੇ ਆ। ਤੇ ਸਾਡੇ ਤੇ ਇੱਧਰ ਚੌਲਾਂ ਦੀ ਕੜੀ ਬੋਲਦੇ ਆ, ਤੇ ਤੁਸੀਂ ਸਾਨੂੰ ਜ਼ਰੂਰ ਕਮੈਂਟ ਵਿੱਚ ਦੱਸਿਓ। ਅਸੀਂ ਇਹਨੂੰ ਕੰਟੇਨਰ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਚੌਲਾਂ ਦੀ ਕੜੀ ਪਸੰਦ ਆਈ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਬਹੁਤ ਟੇਸਟ ਬਣ ਗਈ ਹੈ ਚੌਲਾਂ ਦੀ ਕੜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਇਹ ਚੌਲਾਂ ਦੀ ਕੜੀ ਨੂੰ ਕੀ ਬੋਲਦੇ। ਸਾਡੇ ਅੰਮ੍ਰਿਤਸਰ ਵਿੱਚ ਚੌਲਾਂ ਦੀ ਕੜੀ ਬੋਲਦੇ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।